ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਜੀ ਦੋਸਤੋ? ਹੋਰ ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਆਪਾਂ ਆਪਣੇ ਚੱਲੇ ਰਿਸ਼ਤੇਦਾਰੀ ਚ ਕੋਰੀਅਨ ਘਾਹ ਲੈਣ ਤੁਰ ਪਏ ਜੀ ਘਰੋਂ। ਔਰ ਪੈਂਡਾ ਵੀ ਲੰਬਾ ਹੀ ਆ, ਇੱਕ ਸੌ ਦਸ ਜਾਂ ਇੱਕ ਸੌ ਵੀਹ ਕਿਲੋਮੀਟਰ ਦੇ ਕਰੀਬ ਪੈ ਜਾਣਾ, ਇੰਨੀ ਵਾਟ ਹੈਗੀ। ਤੇ ਹਰਿਆਣੇ 'ਚ ਪੈਂਦੀ ਆ ਆਪਣੀ ਇਹ ਰਿਸ਼ਤੇਦਾਰੀ। ਤੇ ਥੋੜਾ ਜਿਹਾ ਹਿੰਟ ਦੇ ਦਿੰਨੇ ਆ ਤੁਹਾਨੂੰ, ਇਹ ਟੋਹਾਣੇ ਤੋਂ ਅੱਗੇ ਆ, ਹਿਸਾਰ ਡਿਸਟ੍ਰਿਕਟ ਦੇ ਵਿੱਚ, ਤੇ ਉੱਥੇ ਚੱਲੇ ਆ ਜੀ ਉਹਨਾਂ ਕੋਲ ਆ। ਜਾਂ ਫਿਰ ਆਪਾਂ ਨੂੰ ਇਹ ਮਲੇਰਕੋਟਲਾ ਰੋਡ ਲੁਧਿਆਣੇ ਦੇ ਨੇੜਿਓਂ ਮਿਲ ਸਕਦਾ ਸੀ। ਉੱਥੇ ਬਾਈ ਨੇ ਬਣਾਈ ਹੋਈ ਹੈ ਨਰਸਰੀ ਬੂਟਿਆਂ ਦੀ ਔਰ ਘਾਹ ਵਗੈਰਾ ਦੀ। ਪਰ ਉਹਨਾਂ ਨਾਲ ਵੀ ਗੱਲ ਕੀਤੀ ਸੀ, ਉਹ ਕਹਿੰਦੇ ਜੀ ਹਲੇ ਸਾਡੇ ਕੋਲ ਆਰਡਰ ਨੇ ਵੱਡੇ ਪੈਲਸਾਂ ਵਗੈਰਾ ਦੇ, ਅਸੀਂ ਉਧਰ ਬਿਜੀ ਹਾਂ, ਤਾਂ ਹਲੇ ਅਸੀਂ ਤੁਹਾਡਾ ਆਰਡਰ ਪਹੁੰਚ ਨਹੀਂ ਕਰ ਸਕਦੇ ਤੁਹਾਨੂੰ। ਤੇ ਤਾਂ ਕਰਕੇ ਆਪਾਂ ਨੇ ਸੋਚਿਆ ਵੀ ਚਲੋ ਇਹ ਰਿਸ਼ਤੇਦਾਰ ਨੇ ਵੀ ਸਾਨੂੰ ਕਿਹਾ ਵਾ ਸੀ ਵੀ ਚਲੋ ਨਾਲੇ ਘੁੰਮਣ ਫਿਰ ਆਵਾਂਗੇ, ਰਿਸ਼ਤੇਦਾਰੀ 'ਚ ਮਿਲ ਆਵਾਂਗੇ, ਨਾਲੇ ਆਪਣਾ ਕੰਮ ਕਰ ਆਵਾਂਗੇ। ਤਾਂ ਕੱਲ ਉਹਨਾਂ ਨੂੰ ਕਹਿ ਸੀ ਵੀ ਸਾਡਾ ਤਿਆਰ ਆ ਗਰਾਊਂਡ, ਔਰ ਅੱਜ ਉਹ ਸਵੇਰੇ ਪਟਾ ਲੈਣਗੇ ਆਪਣਾ ਘਾਹ ਤੇ ਸਾਡੇ ਜਾਂਦਿਆਂ ਨੂੰ ਰੈਡੀ ਮਿਲੇਗਾ, ਤੇ ਕੱਲ ਨੂੰ ਫਿਰ ਆਪਾਂ ਲਗਾਉਣ ਲੱਗ ਜਾਂਗੇ ਜੀ। ਤੇ ਰੋਡ ਤੇ ਪੈ ਗਈ ਆਪਣੀ ਹੁਣ ਗੱਡੀ। ਬਾਕੀ ਜਾ ਕੇ ਗੱਲ ਕਰਾਂਗੇ, ਨਾਲੇ ਉਹਨਾਂ ਦਾ ਵੀ ਪਾਰਕ ਦਿਖਾਵਾਂਗੇ ਕਿਹਾ ਜਾ ਬੂਟੇ ਨੇ, ਤੇ ਨਵਾਂ ਮਕਾਨ ਬਣਾਇਆ ਸੀ ਉਹਦੇ ਵਿੱਚ ਵੀ ਲਗਾਇਆ ਉਹਨਾਂ ਨੇ। ਤੇ ਨਾਲੇ ਜਾਣਕਾਰੀ ਲਵਾਂਗੇ ਥੋੜੀ ਬਾਹਲੀ ਕਿਸ ਤਰ੍ਹਾਂ, ਕਿੰਨੀ ਦੇਰ ਬਾਅਦ ਕਟਿੰਗ ਕਰੀ ਆ ਤੁਹਾਨੇ, ਕਿਸ ਤਰ੍ਹਾਂ ਰਿਹਾ। ਕਹਿੰਦੇ ਤਾਂ ਹੈਗੇ ਵੀ ਬਹੁਤ ਵਧੀਆ ਰਿਹਾ। ਬਾਕੀ ਜਾ ਜਾ ਕੇ ਮਿਲਾਨੇ ਆ ਤੁਹਾਨੂੰ ਵੀ, ਸ਼ੇਅਰ ਕਰਾਂਗੇ ਵੀਡੀਓ। ਹਾਂਜੀ, ਲਓ ਜੀ, ਲੈ ਕੇ ਆਪਾਂ ਘਾਹ ਆਪਣਾ ਚੱਲ ਪਏ ਤੀ ਵਾਪਸ ਪਿੰਡ ਨੂੰ। ਤੇ ਜਾਖਲ ਦੇ ਨੇੜਿਓਂ ਲਿਆਂਦਾ ਜੀ, ਹਰਿਆਣਾ ਜਾਖਲ। ਤੇ ਹੁਣ ਆਪਾਂ ਚੱਲੇ ਆਂ ਆਪਣੇ ਪਿੰਡ ਨੂੰ। ਸ਼ਾਮ ਦੇ ਵੱਜ ਗਏ ਨੇ ਛੇ, ਔਰ ਕੱਲ ਨੂੰ ਦੇਖਦੇ ਆਂ ਫਿਰ ਕਰਦੇ ਆਂ ਸ਼ੁਰੂਆਤ ਲਗਾਉਣ ਦੀ ਬਾਬੇ ਨਾਨਕ ਦੀ ਕਿਰਪਾ ਨਾਲ। ਤੇ ਹੁਣ ਟ੍ਰੈਫਿਕ ਥੋੜਾ ਵੱਧ ਗਿਆ ਰੋਡ ਤੇ ਸ਼ਾਮ ਵੇਲੇ, ਪਹਿਲਾਂ ਦਿਨੇ ਸਵੇਰੇ ਤਾਂ ਠੀਕ ਸੀ।
ਔਰ ਬਾਕੀ ਵਧੀਆ ਦਿੱਤੇ ਆ। ਦੋ ਕੱਟਿਆਂ ਦੀ ਲੋੜ ਸੀ, ਉਹਨਾਂ ਨੇ ਤਿੰਨ ਕੱਟੇ ਭਰ ਰੱਖੇ ਸੀ ਬੰਦਿਆਂ ਨੇ ਆਪਣੇ ਨੇ, ਤੇ ਆਪਣੇ ਰਿਸ਼ਤੇਦਾਰੀ ਚੋਂ ਹੀ ਲਿਆਏ ਆ ਜੀ। ਬਹੁਤ ਵਧੀਆ ਲੱਗਿਆ ਉਹਨਾਂ ਦਾ ਵੀ ਗਰਾਸ ਜਿਹੜਾ ਲੱਗਿਆ ਵਾ ਸੀ, ਕਟਾਈ ਨਹੀਂ ਕਰਨੀ ਪੈਂਦੀ। ਉਹ ਕਹਿੰਦੇ ਵੀ ਜੇ ਜ਼ਿਆਦਾ ਪਾਣੀ ਲਗਾਉਂਗੇ ਤਾਂ ਇਹਦੀ ਕਟਾਈ ਕਰਨੀ ਪੈਂਦੀ ਆ, ਨਹੀਂ ਤਾਂ ਇਹ ਕੱਢ ਜਾਂਦਾ ਇਹ ਛੇ ਛੇ ਮਹੀਨੇ, ਸਾਲ ਸਾਲ ਵੀ। ਹਫ਼ਤੇ ਕੁ ਬਾਅਦ ਹੀ ਪਾਣੀ ਲਗਾਉਣਾ ਪੈਂਦਾ ਇਹਨੂੰ। ਚਲੋ ਪਾਣੀ ਦੀ ਵੀ ਬਚਤ ਹੀ ਆ। ਸਿਲੈਕਸ਼ਨ ਵਨ ਸੀ ਜਿਹੜਾ ਆਪਣਾ ਪਹਿਲਾਂ, ਉਹਨੂੰ ਤਾਂ ਹਰ ਰੋਜ਼ ਦੋ ਦੋ ਵਾਰੀ ਦੇਣਾ ਪੈਂਦਾ ਸੀ, ਨਹੀਂ ਤਾਂ ਬਿਲਕੁਲ ਇਹ ਫੁੱਕਣ ਵਾਲਾ ਹੋ ਜਾਂਦਾ ਸੀ, ਸੁੱਕ ਜਾਂਦਾ ਸੀ। ਚਲੋ ਬਾਕੀ ਲਗਾ ਕੇ ਪਤਾ ਲੱਗੂਗਾ। ਬਾਕੀ ਜ਼ਮੀਨ ਦਾ ਵੀ ਫਰਕ ਹੁੰਦਾ, ਮਿੱਟੀ ਦਾ ਜੀ, ਮਿੱਟੀ ਦਾ ਵੀ ਕਹਿੰਦੇ ਅੰਤਰ ਹੁੰਦਾ। ਜਿੱਥੋਂ ਇਹ ਲਿਆਏ ਸੀ ਉਹਨਾਂ ਦੀ ਮਿੱਟੀ ਹੋਰ ਸੀ, ਉੱਥੇ ਥੋੜ੍ਹੀ ਜਿਹੀ ਕਟਾਈ ਦੋ ਕੁ ਮਹੀਨੇ ਬਾਅਦ ਵੀ ਕਰਨੀ ਪੈਂਦੀ ਸੀ, ਪਰ ਇਹ ਕਹਿੰਦੇ ਸਾਡੇ ਤਾਂ ਛੇ ਸੱਤ ਮਹੀਨੇ ਹੋ ਗਏ, ਅਸੀਂ ਵੈਸੇ ਹੀ ਸ਼ੌਂਕ ਵਜੋਂ ਜਾਂ ਆਲੇ ਦੁਆਲੇ ਵੱਧ ਜਾਂਦਾ, ਜਿੱਥੇ ਪਾਣੀ ਜ਼ਿਆਦਾ ਲੱਗ ਜਾਂਦਾ ਬੂਟਿਆਂ ਦੇ ਬਹਾਨੇ ਨਾਲ ਇੱਧਰ ਵੀ ਸਲਾਬ ਆ ਜਾਂਦੇ ਆ, ਵੀ ਉਹ ਏਰੀਆ ਵੱਢਣਾ ਪੈਂਦਾ ਸਾਨੂੰ। ਬਾਕੀ ਤਾਂ ਹਲੇ ਠੀਕ ਪਿਆ ਇਹਨਾਂ ਦਾ, ਕਹਿੰਦੇ ਵੀ ਸਾਲ ਹੋ ਗਿਆ ਕਟਿੰਗ ਹੀ ਨਹੀਂ ਕਰੀ ਹੈਗੀ। ਤੇ ਚਲੋ ਵਧੀਆ ਗੱਲ ਆ, ਇਹੀ ਆਪਾਂ ਨੂੰ ਚਾਹੀਦਾ ਸੀ। ਕਟਿੰਗ ਵਾਲਾ ਹੀ ਕੰਮ ਔਖਾ, ਬਾਕੀ ਤਾਂ ਚਲੋ ਚੱਲੀ ਜਾਂਦਾ। ਬਾਕੀ ਚਲੋ ਕੱਲ੍ਹ ਨੂੰ ਦੇਖਦੇ ਆ ਜੀ, ਲਗਾਉਣਾ ਸ਼ੁਰੂ ਕਰਦੇ ਆ। ਆਪਾਂ ਹੁਣ ਪਹੁੰਚਦੇ ਆ ਘਰੇ, ਹੁਣ ਡਰਾਈਵ ਕਰਨੀ ਪੈ ਰਹੀ ਆ ਜ਼ਿਆਦੇ। ਆਪਾਂ ਵੀਡੀਓ ਹਲੇ ਨਾ ਸ਼ੂਟ ਕਰੀਏ, ਵੀ ਚਲੋ ਡਰਾਈਵ ਕਰ ਲਈਏ, ਕਿਉਂਕਿ ਸਿੰਗਲ ਰੋਡ ਆ ਇਹ ਤੇ ਟ੍ਰੈਫਿਕ ਵੀ ਸ਼ਾਮ ਦੇ ਵੇਲੇ ਜ਼ਿਆਦਾ ਵੱਧ ਗਈ ਹੁਣ।